ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪਾਂ ਇਸ ਟਾਈਮ ਖੜੇ ਆ ਲੁਧਿਆਣਾ ਮਾਡਲ ਟਾਊਨ, ਜਿੱਥੇ ਸਾਡਾ ਵੀਰ ਅਨਮੋਲ ਕਵਾਤਰਾ, ਸਮੁੱਚੀ ਟੀਮ ਏਕਗਰੀ ਆ, ਹਰ ਰੋਜ਼ ਮਾਨਵਤਾ ਦਾ ਭਲਾ ਕਰ ਰਹੀ ਆ ਤੇ ਆਪਾਂ ਵੀ ਇੱਥੇ ਏਕਤਾ ਮਿਸ਼ਨ ਵੱਲੋਂ ਪਹੁੰਚਣਾ ਹੁੰਦਾ, ਸਾਰੇ ਲੁਧਿਆਣੇ ਨੂੰ ਕਵਰ ਕਰਨਾ ਹੁੰਦਾ। ਤੇ ਜਿਹੜਾ ਅੱਜ ਸਾਡਾ ਖਾਸ ਸੁਨੇਹਾ ਵਾ, ਸਾਡੇ ਨਾਲ ਸਾਡੇ ਸੰਨਿਆਸੀ ਜੀ ਮੋਗੇ ਤੋਂ ਖੜੇ ਆ, ਤੁਸੀਂ ਸਾਰੇ ਜਾਣਦੇ ਆ ਸਮੁੱਚੀ ਸਮਾਜ ਸੇਵਾ ਸੁਸਾਇਟੀ ਨੂੰ, ਸਾਰੇ ਜਿੰਨੇ ਸਾਡੇ ਨਾਲ ਬਾਪੂ ਜੀ ਖੜੇ ਆ ਜਾਂ ਵੀਰ ਖੜੇ ਆ, ਸਾਰਿਆਂ ਦੇ ਚਿਹਰਿਆਂ ਤੋਂ ਤੁਸੀਂ ਸਾਰੇ ਵਾਕਫ। ਜੋ ਸਾਡਾ ਮੇਨ ਮਨੋਰਥ ਇਹ ਆ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਦਾ ਕਿ ਬਿਆਲੀ ਲਵਾਰਸ ਜਿਹੜੀਆਂ ਮਨੁੱਖੀ ਦੇਹਾਂ ਨੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਸੋ ਬਹੁਤ ਵੱਡੀ ਸੇਵਾ। ਕਹਿੰਦੇ ਕਿਰਿਆ ਕਰਮ ਬੜਾ ਜ਼ਰੂਰੀ ਆ, ਤਾਂ ਹੀ ਕਿਰਿਆ ਕਰਮ ਆ। ਮਹਾਰਾਜ ਵੇਲੇ ਵੀ ਇਤਿਹਾਸ 'ਚ ਆਪਾਂ ਪੜ੍ਹਦੇ ਆ ਤੇ ਜਿਹੜਾ ਕੋਈ ਮੁਸਲਮਾਨ ਹੁੰਦਾ ਸੀ, ਉਹਨੂੰ ਉਹ ਤਰੀਕੇ ਨਾਲ ਮਹਾਰਾਜ ਅੰਤਮ ਕਿਰਿਆ ਕਰਮ ਉਹਦਾ ਕਰਦੇ ਸੀਗੇ, ਕਿਸੇ ਨੂੰ ਐ ਛੱਡਿਆ ਨਹੀਂ ਜਾਂਦਾ ਸੀ। ਜੇ ਕਿਸੇ ਜੰਗ ਵਿੱਚ ਕੋਈ ਬਾਕੀ ਵੀ ਆ ਕੇ ਸ਼ਹੀਦ ਹੋਏ ਆ ਜਾਂ ਮਰ ਚੁੱਕੇ ਨੇ, ਉਹਨਾਂ ਦਾ ਵੀ ਬਤੈਰ ਕਿਰਿਆ ਜਿਹੜਾ ਕਰਮ ਉਹ ਕੀਤਾ ਜਾਂਦਾ ਸੀ। ਤੇ ਇਹ ਬਹੁਤ ਵੱਡੀ ਸੇਵਾ ਵਾਹਿਗੁਰੂ ਨੇ ਬਖਸ਼ੀ ਹੋਈ ਆ ਸਮੁੱਚੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਮੋਗਾ ਨੂੰ। ਸੋ ਸਾਡੀ ਇਹੀ ਬੇਨਤੀ ਆ ਕਿ ਇਹਨਾਂ ਸਾਰੇ ਜਿਹੜੇ ਲਵਾਰਸ ਇਨਸਾਨੀਅਤ ਦੇ ਰੂਪ ਵਿੱਚ ਜਿਹੜਾ ਸਾਂਝਾ ਇਹਨਾਂ ਦੀ ਅਰਦਾਸ ਹੋਣੀ ਆ ਸ੍ਰੀ ਸਹਿਜ ਪਾਠ ਪ੍ਰਕਾਸ਼ ਹੋ ਕੇ, ਜਿਹੜੇ ਭੋਗ ਪੈਣੇ ਆ ਉਹ ਪੈਣੇ ਆ ਤੀਹ ਮਾਰਚ ਨੂੰ ਦੋ ਹਜ਼ਾਰ ਪੱਚੀ ਦਿਨ ਐਤਵਾਰ ਆ, ਤੇ ਭੋਗ ਸ੍ਰੀ ਸਹਿਜ ਪਾਠ, ਉੱਥੇ ਗੁਰਬਾਣੀ ਕੀਰਤਨ ਵੀ ਹੋਣਾ ਹੀ ਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੇ ਅਰਦਾਸ ਵੀ ਹੋਣੀ ਆ। ਸਾਡੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਆਪਾਂ ਸਾਰਿਆਂ ਲਈ ਖੜਦੇ ਆ, ਇਹ ਮਨੁੱਖਤਾ ਦੀ ਲਈ ਬਹੁਤ ਵੱਡੀ ਸੇਵਾ ਵਾ। ਸੋ ਆਪਾਂ ਉਹਨਾਂ ਲਵਾਰਸ ਜਿੰਨੇ ਵੀ ਡੈੱਡ ਬੋਡੀਆਂ ਦੇ ਅੰਤਮ ਕਿਰਿਆ ਕਰਮ ਹੋਇਆ, ਉਹਨਾਂ ਦੀ ਸੁੱਖ ਸ਼ਾਂਤੀ ਲਈ ਮਹਾਰਾਜ ਦੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਮਿਲੇ, ਉਸ ਸੰਬੰਧ ਦੇ ਵਿੱਚ ਅਰਦਾਸ ਹੋਣੀ ਆ। ਸੋ ਸਾਰੇ ਜਾਣੇ ਜ਼ਰੂਰ ਆਪਣਾ ਸਮਾਂ ਕੱਢ ਕੇ ਪਹੁੰਚੋ ਅਤੇ ਇਹ ਤੁਹਾਡੀ ਆਪਣੀ ਸਾਰਿਆਂ ਦੀ ਸਾਂਝੀ ਸੰਸਥਾ ਵਾ, ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਵੀ ਕਾਰਜ ਇਹ ਬੇਨਤੀ ਕਰਦੇ ਨੇ, ਸਾਰਿਆਂ ਨਾਲ ਜੁੜ ਕੇ, ਇੱਕ ਦੂਜੇ ਨਾਲ ਜੁੜ ਕੇ ਕਾਰਜ ਕਰੋ। ਸੋ ਸਾਡੇ ਵੱਲੋਂ ਵੀ ਬੇਨਤੀ ਆ ਤੇ ਬਾਕੀ ਆਪਾਂ ਮਿਲਦੇ ਆ ਜੀ। ਸੋ ਤੀਹ ਮਾਰਚ ਨੂੰ ਸਾਂਝੀ ਅਰਦਾਸ ਵਿੱਚ ਤੁਸੀਂ ਸਾਰੇ ਸ਼ਾਮਲ। ਜਿਹੜਾ ਆਪਣਾ ਇਹ ਸਥਾਨ ਹੈਗਾ ਵਾ, ਤੁਸੀਂ ਆਪ ਹੀ ਬੋਲ ਦਿਓ ਕਿਹੜਾ ਸਥਾਨ ਆ ਜੀ।
ਇਹ ਗੁਰਦੁਆਰਾ ਤੇਗ ਬਹਾਦਰ, ਪੱਕੇ ਦਸਾਂਝ ਰੋਡ ਤੇ ਹੈ।
ਠੀਕ ਆ ਜੀ, ਇਹ ਤੁਸੀਂ ਐਡਰੈਸ ਜਿਹੜਾ ਸੁਣ ਲਿਆ, ਗੁਰਦੁਆਰਾ ਤੇਗ ਬਹਾਦਰ ਸਾਹਿਬ ਜੀ, ਪੱਕੇ ਦਸਾਂਝ ਰੋਡ ਤੇ। ਅਸੀਂ ਵੀ ਉਹ ਗੁਰਦੁਆਰਾ ਸਾਹਿਬ ਆਪਾਂ ਨੂੰ ਵੀ ਰਸਦ ਵਸਦ ਭੇਜਦੇ ਆ ਉਸ ਸਥਾਨ ਤੋਂ। ਸੋ ਸਾਰਿਆਂ ਨੂੰ ਬੇਨਤੀ ਆ ਉਸ ਸਥਾਨ ਤੇ ਪਹੁੰਚੋ। ਆਪਾਂ ਮਿਲਦੇ ਆ ਜੀ ਸਾਰੇ ਮਹਾਰਾਜ ਦੀ ਹਜ਼ੂਰੀ 'ਚ। ਧੰਨਵਾਦ ਜੀ।